ਇੱਕ ਦੇਰ ਰਾਤ ਕੋਟ ਮੁਹੰਮਦ ਖਾਂ ਕੋਈ waardat ਹੋਈ ਜਿਸ 'ਚ ਸਬ ਇੰਸਪੈਕਟਰ ਚਰਨਜੀਤ ਸਿੰਘ ਤੇ ਇੱਕ ਜਸਵੀਰ ਸਿੰਘ ਦੇ ਨਾਲ ਕੀ ਘਟਨਾ ਸੀ ਪੂਰੀ?
ਇੱਕ ਮਿੰਟ ਸਰ, ਕਿਹੜੇ ਪਿੰਡ 'ਚ ਕਿਹੜੀ waardat ਹੋਈ ਤੇ ਕੀ ਗੱਲਬਾਤ ਹੋਈ ਪੂਰੀ?
ਕੋਟ ਮੁਹੰਮਦ ਖਾਨ ਪਿੰਡ ਪੈਂਦਾ ਹੈਗਾ ਗੋਇੰਦਵਾਲ ਸਾਹਿਬ ਦੇ ਵਿੱਚ, ਤੇ ਉਹਦੇ ਵਿੱਚ ਇੱਕ waardat ਹੋਈ ਹੈਗੀ ਹੈ ਕਿ ਪਰਸੋਂ ਅਸੀਂ ਇੱਕ ਪਰਚਾ ਦਿੱਤਾ ਸੀਗਾ 326 ਦਾ।
ਇੱਧਰ ਜੀ।
ਉਸ ਤੋਂ ਬਾਅਦ ਫਿਰ ਵਾਰ-ਵਾਰ ਸਾਨੂੰ ਆਈ ਗਈ ਵੀ ਜਿਹੜੇ ਮੁਲਜ਼ਮ ਹੈ ਆ ਰਹੇ ਹੈਗੇ ਆ। ਸਾਡੀ ਟੀਮਾਂ ਗਈਆਂ, ਦੋ ਤਿੰਨ ਵਾਰੀ ਗਈਆਂ, ਸਾਰੇ ਭੱਜ ਜਾਂਦੇ ਸੀ। ਖੇਤ ਬਹੁਤ ਵੱਡੇ ਵੱਡੇ ਸੀਗੇ ਤੇ ਉਹ ਤੋਂ ਪਿਛਲੇ ਪਾਸੇ ਜਿਹੜੀ ਸੀ ਦੂਰੋਂ ਪਤਾ ਲੱਗ ਜਾਂਦਾ ਪੁਲਿਸ ਦੀ ਗੱਡੀ ਆ ਰਹੀ ਹੈ। ਤਿੰਨ ਵਾਰੀ ਸਾਡੀ ਗੱਡੀ ਗਈਆਂ, ਚੌਥੀ ਵਾਰੀ ਫੇਰ ਆ ਗਈ ਵੀ ਉਹ ਇੱਟਾਂ ਉੱਟਾਂ ਮਾਰ ਰਹੇ ਹੈਗੇ। ਫਿਰ ਅਸੀਂ ਟੀਮ ਭੇਜੀ ਗਈ ਅਤੇ ਰਾਤ ਨੂੰ ਇਹਨਾਂ ਨੇ ਫਿਰ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਹੈਗੇ। ਫਾਇਰ ਕਰਨੇ ਸ਼ੁਰੂ ਕੀਤੇ, ਕੰਟਰੋਲ ਰੂਮ ਤੋਂ ਮੈਸੇਜ ਆ ਗਿਆ ਵੀ ਫਾਇਰ ਹੋ ਰਹੀ ਵੀ ਉੱਥੇ ਜਾਓ। ਮੈਂ ਫਟਾਫਟ ਉੱਥੇ ਅਸੀਂ ਪਹੁੰਚੇ ਹੈਗੇ ਹਾਂ ਅਤੇ ਉੱਥੇ ਦੇਖਿਆ ਵੀ ਕਾਫੀ ਫਾਇਰ ਹੋ ਰਹੇ ਸੀ। ਫਾਇਰ ਹੋਣ ਤੋਂ ਬਾਅਦ ਅਸੀਂ ਰੋਕ ਥਾਮ ਕਰਨ ਦੇ ਬਾਅਦ ਅਸੀਂ ਵੀ ਫਾਇਰ ਕੀਤੇ ਉਹਦੇ ਉੱਪਰ, ਅਤੇ ਜਿਹੜੇ ਸਿੱਧੇ ਹਵਾਈ ਫਾਇਰ ਸੀਗੇ ਸਾਡੇ ਵੱਲੋਂ, ਉਹ ਸਿੱਧੇ ਸਾਡੇ 'ਤੇ ਕਰ ਰਹੇ ਸੀਗੇ। ਤੇ ਜਦੋਂ ਅਸੀਂ ਫਾਇਰ ਕੀਤੇ ਤਾਂ ਉਹ ਘਰਾਂ ਦੇ ਵਿੱਚ ਵੜ ਗਏ। ਉਸ ਤੋਂ ਬਾਅਦ ਜਿਹੜੇ ਸੀਗੇ ਵੀ ਬੰਦੇ ਜਿਹੜੇ ਅੰਦਰ ਘਰਾਂ ਦੇ ਵਿੱਚ ਵੜ ਕੇ ਅਤੇ ਇੱਕ ਘਰ ਦੇ ਵਿੱਚ 15-20 ਬੰਦੇ ਇਕੱਠੇ ਸੀਗੇ। ਅਸੀਂ ਦਰਵਾਜ਼ਾ ਖੋਲ੍ਹਿਆ ਤਾਂ ਸਾਰੇ ਇੱਕਦਮ ਸਾਡੇ ਮੁਲਾਜ਼ਮਾਂ ਦੇ ਉੱਪਰ ਪੈ ਗਏ ਇੱਕਦਮ ਹੀ ਆ ਕੇ, ਤੇ ਜਿਹਦੇ ਵਿੱਚ ਸਾਡੇ ਮੁਲਾਜ਼ਮ ਨੂੰ ਇੱਕ ਨੂੰ ਜੱਫਾ ਪਾ ਲਿਆ, ਉਹਦਾ ਵੈਪਨ ਕੱਢ ਕੇ ਅਤੇ ਸਾਡੇ ਜਿਹੜਾ ਸਬ ਇੰਸਪੈਕਟਰ ਆਇਆ ਸੀ ਅਤੇ ਉਹਨੂੰ ਲਾਰਾ ਲਾਰਾ ਕਰਕੇ ਉਹਦੇ ਗੋਲੀ ਲਗਾ ਦਿੱਤੀ। ਗੋਲੀ ਤੋਂ ਬਾਅਦ ਸਿੱਧਾ ਅਸੀਂ ਉਹਨੂੰ ਹੌਸਪੀਟਲ ਲੈ ਕੇ ਆਏ। ਹੌਸਪੀਟਲ ਪਹੁੰਚਦੇ ਸਾਰ ਹੀ ਉਹਨੂੰ ਡੈਥ ਕੀਤਾ ਗਿਆ ਜੀ।
ਕੀ ਨਾਂ ਸੀ ਉਹ ਜਿਹੜਾ ਸਬ ਇੰਸਪੈਕਟਰ?
ਸਬ ਇੰਸਪੈਕਟਰ ਚਰਨਜੀਤ ਸੀਗਾ ਜੀ।
ਇੱਕ ਥਾਣੇਦਾਰ ਸੀ?
ਇੱਕ ਗੋਬਿੰਦਵਾਲ ਸਾਹਿਬ ਸੀਗਾ ਅਤੇ ਇੱਕ ਜਸਬੀਰ ਸੀਗਾ, ਉਹਦੇ ਬਾਂਹ 'ਤੇ ਲੱਗੀ ਸੀ। ਉਸ ਮੌਕੇ 'ਤੇ ਇੰਨਾ ਇੱਟ ਰੋੜਾ ਵਗੈਰਾ ਫਾਇਰ ਵਗੈਰਾ ਕਰ ਰਹੇ ਸੀਗੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਸੀ ਰਾਤ ਨੂੰ ਕੀ ਕਰ ਰਹੇ ਹੈ। ਉਹਦਾ FIR ਅਸੀਂ ਲੌਜ ਕੀਤੀ ਕਿ ਤੋਂ ਰੇਡ ਸਾਡੀ ਸਾਰੀ ਗਈ ਹੋਈ ਹੈ ਤੇ ਜਲਦੀ ਜਲਦੀ ਅਸੀਂ ਟ੍ਰੇਸ ਕਰ ਲਾਂਗੇ ਸਾਰੇ ਵੀ ਕਿਹੜੇ ਕਿਹੜੇ ਬੰਦੇ ਸੀ।
ਦੋਸ਼ੀ ਫੜੇ ਗਏ? ਚਰਨ ਸਿੰਘ ਜੀ ਦੀ ਲਾਸ਼ ਹੈ ਜਿਹੜੀ ਪੋਸਟਮਾਰਟਮ ਕਰਵਾਈ ਜਾ ਰਹੀ ਹੈ?
ਹਾਂਜੀ, ਹੁਣ ਕਰਵਾਈ ਜਾ ਰਹੀ ਹੈ। ਅਸੀਂ ਬੋਰਡ ਬਣਾ ਕੇ ਫਿਰ ਉਹਨਾਂ ਦੀ ਪੋਸਟਮਾਰਟਮ ਕਰਾਂਗੇ ਜੀ।
Okay sir.
Delhi crime national news, ਨਜ਼ਰ ਸਭ ਪਰ।